ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ ਉੱਪਲ। ਦੋਸਤੋ, ਬੜੇ ਜ਼ਿਆਦਾ ਜ਼ਿਮੀਂਦਾਰਾਂ ਦੇ ਇਹਨਾਂ ਦਿਨਾਂ ਦੇ ਵਿੱਚ ਸਵਾਲ ਆਪਾਂ ਨੂੰ ਜ਼ਿਆਦਾਤਰ ਜਿਹੜੇ ਵੇਖਣ ਨੂੰ ਮਿਲੀ ਜਾਂਦੇ ਨੇ ਕਿ ਇਸ ਵਾਰ ਬਾਸਮਤੀ ਲਾਈਏ ਜਾਂ ਨਾ ਲਾਈਏ, ਜਾਂ ਕਿੰਨੇ ਕੁ ਰਕਬੇ ਦੇ ਵਿੱਚ ਲਾਉਣੀ ਚਾਹੀਦੀ ਹੈ, ਕਿੰਨੇ ਕਿੱਲੇ ਆਪਾਂ ਨੂੰ ਲਾਉਣੇ ਚਾਹੀਦੇ ਨੇ, ਰੇਟ ਇਸ ਵਾਰ ਚੰਗੇ ਰਹਿਣਗੇ ਜਾਂ ਫਿਰ ਮਾੜੇ ਰਹਿਣਗੇ, ਕੀ ਸੰਭਾਵਨਾ ਇਸ ਵਾਰ ਰੇਟਾਂ ਨੂੰ ਲੈ ਕੇ, ਸਾਰਾ ਕੁਝ ਇਸ ਵੀਡੀਓ ਦੇ ਵਿੱਚ ਆਪਾਂ ਬਿਲਕੁਲ ਡਿਟੇਲ ਦੇ ਨਾਲ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਐਂਡ ਤੱਕ ਵੇਖਿਓ ਤੇ ਚੈਨਲ ਨੂੰ ਜੇਕਰ ਤੁਸੀਂ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਕੇ ਨਾਲ ਬੈਲ ਜਿਹੜੀ ਉਹਨੂੰ ਦਬਾ ਲਓ। ਸੋ ਦੋਸਤੋ, ਬਾਸਮਤੀ ਦੀ ਚਾਹੇ ਤੁਸੀਂ ਕੋਈ ਵੀ ਵੈਰਾਈਟੀ ਲਾਉਣ ਦੇ ਬਾਰੇ ਵਿਚਾਰ ਬਣਾ ਰਹੇ ਹੋ, ਚਾਹੇ 1718 ਲਾਉਣ ਦਾ ਸੋਚਿਆ ਹੈ ਤੁਸੀਂ, 1121 ਲਾਉਣੀ ਹੈ, 1509 ਲਾਉਣੀ ਹੈ, 1692 ਲਾਉਣੀ ਹੈ, ਇਹ ਜਿਹੜੀਆਂ ਵੈਰਾਈਟੀਆਂ ਸੇਫ ਨੇ। ਜੇ ਲਾਉਣੀਆਂ ਨੇ, ਮੈਂ ਤੁਹਾਨੂੰ ਪ੍ਰੈਫਰ ਕਰਦਾ ਕਿ ਆਪਾਂ ਇਹਨਾਂ ਵੈਰਾਈਟੀਆਂ ਨੂੰ ਚੁਣੀਏ। ਬਾਕੀ ਦੂਸਰੀਆਂ ਜਿਹੜੀਆਂ ਨਵੀਆਂ ਵੈਰਾਈਟੀਆਂ 1886 ਹੋ ਗਈ, 1885 ਹੋ ਗਈ, 1847 ਹੋ ਗਈ, ਉਹਨਾਂ ਨੂੰ ਛੱਡ ਕੇ, ਕਿਉਂਕਿ ਉਹਨਾਂ ਨੂੰ ਪਿਛਲੇ ਸਾਲ ਮੰਡੀਆਂ ਦੇ ਵਿੱਚ ਵੀ ਠੁੱਡ ਬੜੇ ਪਏ ਨੇ, ਉਹਨਾਂ ਦੀ ਕਦਰ ਨਹੀਂ ਗੀ, ਉਹਨਾਂ ਦਾ ਰੇਟ ਨਹੀਂ ਆਪਾਂ ਨੂੰ ਮਿਲਦਾ ਤੇ ਦੂਸਰੇ ਨੰਬਰ ਤੇ ਉਹਨਾਂ ਦੇ ਵਿੱਚ ਬਿਮਾਰੀਆਂ ਵੀ ਜ਼ਿਆਦੀਆਂ ਆਉਂਦੀਆਂ ਨੇ ਤੇ ਪੱਕਣ ਦੇ ਵਿੱਚ ਵੀ ਬੜਾ ਜ਼ਿਆਦਾ ਉਹ ਵੈਰਾਈਟੀਆਂ ਲੇਟ ਜਾਂਦੀਆਂ ਨੇ। ਹੁਣ ਆਪਾਂ ਮੇਨ ਜਿਹੜਾ ਆਪਣਾ ਮੁੱਕਦਾ ਮੁੱਦਾ ਹੈ ਉਹਦੇ ਉੱਤੇ ਆਉਂਦੇ ਆ ਕਿ ਇਸ ਵਾਰ ਰੇਟ ਕਿਵੇਂ ਦੇ ਰਹਿਣ ਵਾਲੇ ਨੇ। ਵੇਖੋ, ਪਿਛਲੇ 10 ਦਿਨ ਤੋਂ ਲਗਭਗ ਮੈਂ ਮੇਰੇ ਬਹੁਤ ਤਰਨਾਟ ਸੱਜਣ ਨੇ, ਮੰਡੀਆਂ ਦੇ ਬਾਦਸ਼ਾਹ ਅਕਸਰ ਉਹਨਾਂ ਨੂੰ ਮੈਂ ਕਹਿੰਦਾ ਹੁੰਨਾ, ਡੀਲਰਿੰਗ ਦਾ ਕੰਮ ਕਰਦੇ ਨੇ, ਐਕਸਪੋਰਟ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਹੱਥ ਹੁੰਦਾ ਹੈ ਬਾਸਮਤੀ ਦੇ ਵਿੱਚ। ਉਹਨਾਂ ਦੇ ਨਾਲ ਬੜੇ ਦਿਨਾਂ ਤੋਂ ਅਸੀਂ ਵਿਚਾਰ ਕਰਦੇ ਹਾਂ, ਬਹੁਤ ਸਾਰੇ ਐਨਾਲਾਈਜ਼ ਕਰਦੇ ਹਾਂ ਪਿਛਲੇ ਸਾਲਾਂ ਨੂੰ ਦੇ ਜਿਹੜੇ ਡਾਟੇ ਨੇ ਉਹਨਾਂ ਨੂੰ ਚੁੱਕ ਕੇ ਇਸ ਸਾਲ ਦੇ ਨਾਲ ਜੇਕਰ ਆਪਾਂ ਮਿਲਾ ਕੇ ਵੇਖਦੇ ਹਾਂ, ਜਾਂ ਫਿਰ ਪਿਛਲੇ 3 ਤੋਂ 5 ਸਾਲਾਂ ਦਾ ਜਿਹੜਾ ਡਾਟਾ ਆਪਾਂ ਚੁੱਕ ਕੇ ਮਿਲਾ ਕੇ ਵੇਖਦੇ ਹਾਂ, ਉਹਦੇ ਨਾਲ ਜੇ ਜੋ ਖਬਰਾਂ ਨੇ, ਜੋ ਸਰਕਾਰਾਂ ਦੇ ਰਵੱਈਏ ਨੇ ਜਾਂ ਹੋਰ ਮੌਸਮ ਦਾ ਵੀ ਇਹਦੇ ਵਿੱਚ ਬੜਾ ਵੱਡਾ ਰੋਲ ਹੁੰਦਾ ਹੈ, ਜਿੰਨੀਆਂ ਵੀ ਚੀਜ਼ਾਂ ਨੇ ਸਾਰੀਆਂ ਨੂੰ ਜੇਕਰ ਆਪਾਂ ਮਿਲਾਉਣੇ ਆ ਤਾਂ ਬਾਸਮਤੀ ਦੇ ਉੱਤੇ ਇਸ ਵਾਰ ਤੁਹਾਨੂੰ ਕੋਈ ਮਾੜਾ ਫਰਕ ਜਿਹੜਾ ਹੈ, ਮਾੜਾ ਅਸਰ ਜਿਹੜਾ ਹੈ ਰੇਟਾਂ ਦੇ ਉੱਤੇ ਵੇਖਣ ਨੂੰ ਜ਼ਿਆਦਾਤਰ ਨਹੀਂ ਮਿਲੇਗਾ। ਬੜੇ ਜ਼ਿਆਦਾ ਲੋਕਾਂ ਦਾ ਅਕਸਰ ਇੱਕ ਇਹ ਮੰਨਣਾ ਹੈ ਕਿ ਇਸ ਵਾਰ ਬਾਸਮਤੀ ਜ਼ਿਆਦਾ ਲੱਗਣੀ ਹੈ, ਜ਼ਿਆਦਾ ਰਕਬੇ ਦੇ ਵਿੱਚ ਲੱਗਣੀ ਹੈ, ਤਾਂ ਕਰਕੇ ਵੀ ਰੇਟ ਹੋ ਸਕਦਾ ਹੈ ਕਿ ਘਟ ਜਾਣ, ਪਰ ਇਦਾਂ ਦਾ ਕੁਝ ਵੀ ਨਹੀਂ ਹੋਵੇਗਾ। ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਬੜਾ ਮਾਈਨਰ ਫਰਕ ਪਾਉਂਦੀਆਂ ਨੇ, ਕੋਈ 1-2% ਦਾ ਫਰਕ ਪੈ ਸਕਦਾ ਹੈ ਜ਼ਿਆਦਾ ਤੋਂ ਜ਼ਿਆਦਾ, ਇਹ ਨਹੀਂ ਹੈ ਕਿ 50% ਦਾ ਫਰਕ ਪੈ ਜਾਊਗਾ। ਦੂਸਰੇ ਨੰਬਰ ਤੇ 1-2% ਦਾ ਫਰਕ ਜਿਹੜਾ ਪਾਕਿਸਤਾਨ ਦੇ ਵਿੱਚ, ਜੇਕਰ ਇਸ ਵਾਰ ਮੰਨ ਕੇ ਚੱਲੋ ਇੰਡੀਆ, ਭਾਰਤ ਜਾਂ ਫਿਰ ਪਾਕਿਸਤਾਨ ਦੇ ਵਿੱਚ ਮਾਨਸੂਨ ਜਿਹੜੀ ਵੇਲੇ ਨਾਲ ਆ ਜਾਂਦੀ ਏ ਤਾਂ 1 ਤੋਂ 2% ਉਹ ਜਿਹੜੀ ਚੀਜ਼ ਵੀ ਇਫੈਕਟ ਕਰੇਗੀ। ਪਾਕਿਸਤਾਨ ਦੇ ਵਿੱਚ ਬਾਸਮਤੀ ਜਿਹੜੀ ਏ ਵੇਲੇ ਦੇ ਨਾਲ ਲੱਗ ਜਾਊਗੀ, ਜਿੰਨੀ ਛੇਤੀ ਮਾਨਸੂਨ ਆਵੇਗਾ ਤੇ ਉਨੀ ਵਧੀਆ ਬਾਸਮਤੀ ਐਕਸਪੋਰਟਰਾਂ ਨੂੰ ਮਿਲਦੀ ਏ, ਉਧਰੋਂ ਜ਼ਿਆਦਾ ਭਰ ਜਾਂਦੇ ਨੇ ਗੋਦਾਮ, ਤੇ ਇਸ ਕਰਕੇ 1 ਤੋਂ 2% ਜਿਹੜਾ, ਇਹ ਨਹੀਂ ਹੈ ਕਿ ਭਾਰਤ ਦੀ ਬਾਸਮਤੀ ਵਿਕੇਗੀ ਨਹੀਂ ਬਿਲਕੁਲ ਵੀ, ਵਿਕੇਗੀ, ਸਭ ਕੁਝ ਹੋਵੇਗਾ, ਪਰ 2 ਤੋਂ 4% ਦਾ ਫਰਕ ਇਹ ਦੋ ਚੀਜ਼ਾਂ ਪਾ ਸਕਦੀਆਂ ਨੇ। ਜੇਕਰ ਤੁਸੀਂ ਪਿਛਲੇ ਸਾਲ ਦੇ ਰੇਟਾਂ ਦੇ ਨਾਲੋਂ 5 ਤੋਂ ਲੈ ਕੇ 8% ਘਾਟੇ ਦੇ ਨਾਲ ਬਾਸਮਤੀ ਲਾ ਕੇ ਤੁਹਾਨੂੰ ਝੋਨੇ ਜਿੰਨੇ ਪੈਸੇ ਜਾਂ ਫਿਰ ਝੋਨੇ ਦੇ ਨਾਲੋਂ ਜ਼ਿਆਦਾ ਪੈਸੇ ਬਚਦੇ ਨੇ, ਤਾਂ ਬਾਸਮਤੀ ਲਾ ਲਿਓ ਜੀ, ਕਿਉਂਕਿ 5 ਤੋਂ 8% ਮਾਰਕੀਟ ਡਿੱਗ ਸਕਦੀ ਏ। ਜ਼ਿਆਦਾ ਤੋਂ ਜ਼ਿਆਦਾ ਵੀ ਜੇਕਰ ਇਹ ਚੀਜ਼ਾਂ ਪ੍ਰਭਾਵ ਪਾਉਣ, ਇਹਦੇ ਤੋਂ ਜ਼ਿਆਦਾ ਮਾਰਕੀਟ ਜਿਹੜੀ ਡਿੱਗਣ ਦੇ ਚਾਂਸ ਨਹੀਂਗੇ। ਪਰ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਆਪਾਂ ਸਾਰੀ ਬਾਸਮਤੀ ਲਾ ਦਈਏ, ਕਦੇ ਵੀ ਨਹੀਂ ਇੱਦਾਂ ਕਰਨਾ। ਬਾਸਮਤੀ ਤੁਸੀਂ ਓਨੀ ਲਾਉਣੀ ਹੈ ਜਿੰਨਾ ਤੁਸੀਂ ਜੂਆ ਖੇਡ ਸਕਦੇ ਹੋ, ਜਿੰਨਾ ਤੁਸੀਂ ਝੱਲ ਸਕਦੇ ਹੋ, ਕਿਉਂਕਿ ਇਹ ਇੱਕ ਜੂਆ ਇੱਕ ਤਰ੍ਹਾਂ ਦਾ। ਮਾਰਕੀਟ ਦੇ ਵਿੱਚ ਐਂਡ ਤੇ ਜਾ ਕੇ ਸਰਕਾਰ ਨੇ ਕਿਹੋ ਜਿਹਾ ਰਵੱਈਆ ਕਰ ਦੇਣਾ ਹੈ, ਐਕਸਪੋਰਟ ਦੇ ਵਿੱਚ ਕੀ ਕੀ ਪ੍ਰੋਬਲਮਾਂ ਆਉਣੀਆਂ ਨੇ ਜਾਂ ਨਹੀਂ ਆਉਣੀਆਂ, ਉਹਨਾਂ ਦੇ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਇਸ ਕਰਕੇ ਬਾਸਮਤੀ ਤੁਸੀਂ ਤੀਸਰੇ ਹਿੱਸੇ ਦੇ ਵਿੱਚ ਮੰਨ ਕੇ ਚੱਲੋ, ਜੇਕਰ ਤੁਹਾਡੇ ਕੋਲ 9 ਕਿੱਲੇ ਜ਼ਮੀਨ ਹੈ ਤਾਂ 3 ਕਿੱਲੇ ਹੀ ਜ਼ਿਆਦਾ ਤੋਂ ਜ਼ਿਆਦਾ ਬਾਸਮਤੀ ਤੁਸੀਂ ਲਾਉਣੀ ਹੈ, 6 ਕਿੱਲੇ ਤੁਸੀਂ ਝੋਨਾ ਲਾਉਣਾ ਹੈ, ਤਾਂ ਜੋ ਤੁਹਾਨੂੰ 75 ਤੋਂ 80 ਹਜ਼ਾਰ ਰੁਪਈਆ ਤੁਹਾਡੀ ਜੇਬ ਦੇ ਵਿੱਚ ਝੋਨੇ ਦਾ ਇੱਕ ਕਿੱਲੇ ਦੇ ਵਿੱਚੋਂ ਪੈ ਜਾਵੇ, ਕਿਉਂਕਿ ਉਹ ਪੱਕੇ ਪੈਸੇ ਹੁੰਦੇ ਨੇ। ਬਾਸਮਤੀ ਜਿੰਨਾ ਕੁ ਤੁਸੀਂ ਜੂਆ ਖੇਡ ਸਕਦੇ ਜੇ, ਜਿੰਨਾ ਕੁ ਤੁਸੀਂ ਝੱਲ ਸਕਦੇ ਜੇ, ਆਪਾਂ ਉਨੀ ਕੁ ਹੀ ਲਾਉਣੀ ਹੈ। ਇਹ ਨਹੀਂ ਹੈ ਕਿ ਪਿਛਲੇ ਸਾਲ ਰੇਟ ਵਧੀਆ ਸੀ ਤੇ ਆਪਾਂ ਇਸ ਵਾਰ ਸਾਰੀ ਬਾਸਮਤੀ ਲਾ ਦਈਏ, ਜਾਂ ਫਿਰ ਆਪਾਂ ਇਸ ਵਾਰ ਇਸ ਕਰਕੇ ਨਾ ਲਾਈਏ ਕਿ ਇਸ ਵਾਰ ਬੜੇ ਜ਼ਿਆਦਾ ਲੋਕ ਬਾਸਮਤੀ ਲਾਈ ਜਾਂਦੇ ਨੇ, ਸ਼ਾਇਦ ਰੇਟ ਘੱਟ ਜਾਊਗਾ। ਇੱਦਾਂ ਕਦੇ ਵੀ ਨਹੀਂ ਹੋਣਾ। ਇਹ ਜਿਹੜੀ ਚੀਜ਼ ਹੈ ਕੋਈ ਬਹੁਤਾ ਫਰਕ ਨਹੀਂ ਪਾਉਂਦੀ, ਜਿੰਨੇ ਮਰਜ਼ੀ ਲੋਕ ਬਾਸਮਤੀ ਲਾ ਲੈਣ, ਬਿਲਕੁਲ ਮਾਈਨਰ ਫਰਕ ਪੈਂਦਾ ਇਸ ਗੱਲ ਦੇ ਨਾਲ। ਰੇਟ ਘਟਣ ਦੇ ਕੋਈ ਬਹੁਤੇ ਜ਼ਿਆਦਾ ਚਾਂਸ ਨਹੀਂਗੇ, ਰੇਟ ਲਗਭਗ ਸਥਿਰ ਰਹਿਣਗੇ। ਪਰ ਫਿਰ ਵੀ ਜੇਕਰ ਮੈਂ ਤੁਹਾਨੂੰ ਦੱਸ ਦਿੱਤਾ ਹੈ ਕਿ 5 ਤੋਂ 8% ਤੁਸੀਂ ਘਾਟਾ ਝੱਲ ਸਕਦੇ ਜੀ, ਇਹ ਚੀਜ਼ ਤੁਸੀਂ ਜ਼ਰੂਰ ਸੋਚ ਕੇ ਚੱਲਣਾ ਹੈ। ਬਾਸਮਤੀ ਲਾਉਣੀ ਹੈ ਤਾਂ ਇਹ ਮੰਨ ਕੇ ਚੱਲਣਾ ਹੈ ਕਿ ਜੇਕਰ ਪਿਛਲੇ ਸਾਲ 4500 ਰੇਟ ਸੀ ਤੇ ਇਸ ਵਾਰ 4000 ਤੁਹਾਨੂੰ ਮਿਲ ਸਕਦਾ ਹੈ। ਬਾਕੀ ਮਾਰਕੀਟ ਸਥਿਰ ਹੈ, ਆਉਣ ਵਾਲੇ ਸਮੇਂ ਦੇ ਵਿੱਚ ਰੇਟਾਂ ਦੇ ਵਿੱਚ ਥੋੜ੍ਹੇ ਬਹੁਤ ਆਪਾਂ ਨੂੰ ਉਛਾਲ ਵੀ ਜਿਹੜੇ ਜ਼ਰੂਰ ਵੇਖਣ ਨੂੰ ਮਿਲਣਗੇ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਭੈਣਾਂ ਭਰਾਵਾਂ ਦੇ ਨਾਲ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਨਾ। ਵੇਖਣ ਲਈ ਤੇ ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।